मैं एज ए ह्यूमन ही हूँ, आपसे पूछ रहे हैं कि अब आपका कहना क्या है?
मैंने आपको बिल्कुल सीधी सी बात कही, मेरे में अब भी हिम्मत नहीं है, मैं उनको क्या फेस करूँ?
ਸਾਡੀ ਗਈ ਆ, ਸਾਡੀ ਕੁੜੀ ਮਰੀ ਆ। ਸਾਡੇ ਲੱਗ ਨਿਆਣੇ ਦੇ ਉਹ ਨਹੀਂ ਬਰਦਾਸ਼ਤ ਹੁੰਦੀ। ਸਾਡੇ ਤਾਂ ਕੁੜੀ ਚਲੇ ਗਈ, ਮੈਂ ਤਾਂ ਕੁੜੀ ਗਈ ਆ ਸਾਡੀ। ਡਰਾਈਵਰ ਬੁਲਾਓ ਸਾਨੂੰ।
BCM school sector 32, 7 ਸਾਲ ਦੀ ਮਾਇਰਾ ਇੱਥੇ ਪੜ੍ਹਦੀ ਸੀ। ਉਹ ਬੱਚੀ ਹਰ ਰੋਜ਼ ਦੀ ਤਰ੍ਹਾਂ ਆਪਣੀ ਸਕੂਲ ਬੱਸ ਦੇ ਵਿੱਚ ਚੜ੍ਹ ਕੇ ਇੱਥੇ ਪਹੁੰਚੀ, ਪਰ ਜਿਵੇਂ ਹੀ ਉਹ ਸਕੂਲ ਬੱਸ ਤੋਂ ਹੇਠਾਂ ਉਤਰਦੀ ਹੈ, ਡਰਾਈਵਰ ਬੱਸ ਨੂੰ ਚਲਾ ਦਿੰਦਾ ਹੈ। ਅਗਲੇ ਟਾਇਰ ਦੇ ਹੇਠਾਂ ਹੀ ਮਾਸੂਮ ਬੱਚੀ ਦੀ ਜਾਨ ਚਲੀ ਗਈ, ਜਿਸ ਤੋਂ ਬਾਅਦ ਜਦੋਂ ਪ੍ਰਬੰਧਕਾਂ ਦੇ ਨਾਲ, ਮੈਡਮਾਂ ਦੇ ਨਾਲ, ਉੱਥੇ ਮੌਜੂਦ ਅਧਿਆਪਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਤੁਸੀਂ ਦੇਖਿਓ ਹੁਣ ਕਿਸ ਤਰ੍ਹਾਂ ਦੇ ਨਾਲ ਉਸ ਗੱਲਾਂ ਦਾ ਜਵਾਬ ਦੇ ਰਹੇ ਨੇ। ਇਹ ਜਿਹੀ ਕੋਈ ਘਟਨਾ ਹੋ ਜਾਵੇ, ਕਿਸੇ ਦੇ ਵੀ ਹੰਝੂ ਨਿਕਲ ਆਉਂਦੇ ਨੇ। ਮਾਪਿਆਂ ਦੀ ਇਕਲੌਤੀ ਧੀ ਸੀ ਉਹ, ਹਰ ਰੋਜ਼ ਦੀ ਤਰ੍ਹਾਂ ਚੰਗੀ ਭਲੀ ਸਕੂਲ ਆਈ। ਉਸ ਬੱਚੀ ਦੀਆਂ ਤਸਵੀਰਾਂ ਦੇਖ ਕੇ ਹੀ ਹਿਰਦਾ ਵਲੂੰਧਰ ਜਾਂਦਾ ਹੈ ਕਿ ਇਸ ਬੱਚੀ ਤੇ ਕਿੰਨਾ ਵੱਡਾ ਕਹਿਰ ਹੋ ਗਿਆ। ਉਸ ਮਾਸੂਮ ਨੂੰ ਨਹੀਂ ਪਤਾ ਸੀ ਕਿ ਅੱਜ ਉਹ ਚੰਗੀ ਭਲੀ ਜਦੋਂ ਸਕੂਲ ਦੇ ਵਿੱਚ ਆਈ ਹੈ ਤਾਂ ਉਹਨੇ ਵਾਪਸ ਨਹੀਂ ਪਰਤਣਾ। 7 ਸਾਲ ਦੀ ਮਹਿਜ਼ ਉਸ ਦੀ ਉਮਰ ਹੈ। ਮਾਪਿਓ ਨੇ ਕਿੰਨੀ ਤੰਗੀਆਂ ਪਰੇਸ਼ਾਨੀਆਂ ਦੇ ਵਿੱਚ ਆਉਣ ਤੋਂ ਬਾਅਦ ਉਸ ਬੱਚੀ ਨੂੰ ਇੱਥੇ ਤੱਕ ਲਿਆਂਦਾ ਹੋਣਾ, ਵੱਡਾ ਕੀਤਾ ਹੋਣਾ ਪਾਲ ਪੋਸ ਕੇ। ਪਹਿਲੀ ਜਮਾਤ ਦੇ ਵਿੱਚ ਹਲੇ ਉਹ ਹੋਈ ਸੀ ਤੇ ਉਸ ਦੇ ਨਾਲ ਇੰਨੀ ਦਰਦਨਾਕ ਘਟਨਾ ਹੋਈ ਹੈ ਕਿ ਦੇਖਣ ਵਾਲੇ ਆਖਦੇ ਨੇ, ਜਿਹੜੇ ਹੋਰ ਮਾਪਿਓ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਛੱਡਣ ਆਏ ਸੀ, ਉਹ ਦੱਸਦੇ ਨੇ ਕਿ ਅਸੀਂ ਬੱਚੀ ਨੂੰ ਜ਼ਖਮੀ ਹਾਲਤ ਦੇ ਵਿੱਚ ਇੱਥੋਂ ਲਿਜਾਂਦੇ ਦੇਖਿਆ। ਖੂਨ ਦੇ ਨਾਲ ਉਹ ਲਥਪਥ ਸੀ, ਮੂੰਹ ਦੇ ਉੱਪਰ ਟਾਇਰ ਦੇ ਨਿਸ਼ਾਨ, ਚਿਹਰਾ ਖਰਾਬ ਹੋਇਆ ਹੋਇਆ, ਅੱਖਾਂ ਬਾਹਰ ਨਿਕਲੀਆਂ ਹੋਈਆਂ। ਬੜੀ ਹੀ ਬੇਰਹਿਮੀ ਦੇ ਨਾਲ ਉਸ ਬੱਚੀ ਦੀ ਜਾਨ ਨਿਕਲੀ ਹੈ। ਇਹ ਸਭ ਕੁਝ ਵਾਪਰਨ ਤੋਂ ਬਾਅਦ ਮਾਪਿਓ ਸਿਰਫ ਇਹ ਚਾਹੁੰਦੇ ਸੀ ਕਿ ਜੇਕਰ ਘਟਨਾ ਵਾਪਰ ਵੀ ਗਈ ਹੈ ਤਾਂ ਸਾਨੂੰ ਸੂਚਨਾ ਦੇਣੀ ਚਾਹੀਦੀ ਸੀ, ਸਾਡੇ ਨਾਲ ਦੋ ਹਮਦਰਦੀ ਦੇ ਬੋਲ ਬੋਲੇ ਜਾਣੇ ਚਾਹੀਦੇ ਸੀ। ਮਾਂ ਰੋ ਰੋ ਕੇ ਇਹੀ ਆਖ ਰਹੀ ਹੈ ਕਿ ਸਾਡੇ ਨਾਲ ਕਿਸੇ ਨੇ ਗੱਲਬਾਤ ਤੱਕ ਨਹੀਂ ਕੀਤੀ। ਜਦੋਂ ਮਾਪਿਓ ਤੇ ਉਸਦੇ ਰਿਸ਼ਤੇਦਾਰ ਪਹੁੰਚੇ ਤਾਂ ਗੇਟ ਨੂੰ ਤਾਲਾ ਲਗਾ ਲਿਆ ਗਿਆ, ਪੁਲਿਸ ਨੂੰ ਬੁਲਾਇਆ ਗਿਆ, ਦੂਰ ਹੀ ਰੋਕ ਦਿੱਤਾ ਗਿਆ। ਇਹ ਸਾਰੇ ਜਿਹੜੇ ਦ੍ਰਿਸ਼ ਦੇਖਣ ਨੂੰ ਮਿਲੇ, ਸਾਰੇ ਬੇਚੈਨ ਕਰ ਦੇਣ ਵਾਲੇ ਸੀ ਕਿ ਉਹੀ ਸਕੂਲ ਵਾਲੇ ਨੇ ਜਿਹੜੇ ਕਿ ਹਰ ਗੱਲ-ਗੱਲ ਤੇ ਮਾਪਿਓ ਨੂੰ ਫੋਨ ਕਰਦੇ ਨੇ, ਹਰ ਗੱਲ-ਗੱਲ ਤੇ ਮਾਪਿਓ ਨੂੰ ਮੈਸੇਜ ਭੇਜਦੇ ਨੇ ਕਿ ਤੁਹਾਡੇ ਬੱਚੇ ਦੀ ਇੰਨੀ ਫੀਸ ਰਹਿੰਦੀ ਹੈ, ਆਪਣੇ ਬੱਚੇ ਨੂੰ ਫਲਾਣੀ ਡਰੈਸ ਪਵਾ ਕੇ ਭੇਜੋ, ਆਪਣੇ ਫਲਾਣੇ ਬੱਚੇ ਨੂੰ ਟਿਫਨ ਦੇ ਵਿੱਚ ਇਹ ਪਵਾ ਕੇ ਭੇਜੋ। ਹਰ ਗੱਲ-ਗੱਲ ਤੇ ਮੈਸੇਜ ਅਤੇ ਫੋਨ ਕਰਨ ਵਾਲੇ ਇਹ ਟੀਚਰ ਆਖਿਰਕਾਰ ਐਡੀ ਵੱਡੀ ਗੱਲ ਮਾਪਿਓ ਤੋਂ ਕਿਵੇਂ ਲੁਕੋ ਸਕਦੇ ਨੇ? ਕਿ ਉਹਨਾਂ ਦੇ ਕੋਲ ਹਮਦਰਦੀ ਦੇ ਦੋ ਬੋਲ ਤੱਕ ਨਹੀਂ ਸੀ? ਮਾਂ ਰੋ ਰੋ ਕੇ ਆਖ ਰਹੀ ਹੈ ਕਿ ਸਾਡੇ ਕੋਲ ਕੋਈ ਆਇਆ ਤੱਕ ਨਹੀਂ। ਬਾਅਦ ਦੇ ਵਿੱਚ ਜਦੋਂ ਮੈਡਮ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਰਿਪੋਰਟਰ ਸਵਾਲ ਪੁੱਛਦੇ ਨੇ, ਤਾਂ ਉਹਨਾਂ ਦੀ ਗੱਲਾਂ ਦੇ ਵਿੱਚੋਂ ਕਿਤੇ ਵੀ ਸੰਜੀਦਗੀ ਝਲਕਦੀ ਤੱਕ ਨਜ਼ਰ ਨਹੀਂ ਆਈ।
ਉਲਟਾ ਉਹ ਇਹੀ ਆਖਦੇ ਰਹੇ ਕਿ ਸਕੂਲ ਵਾਲਿਆਂ ਦੀ ਕੋਈ ਗਲਤੀ ਨਹੀਂ ਹੈ। ਆਖਿਰਕਾਰ ਕਿਵੇਂ ਇਸ ਦੇ ਲਈ ਕੋਈ ਸਕੂਲ ਜ਼ਿੰਮੇਦਾਰ ਨਹੀਂ ਹੈ, ਜਦੋਂ ਸਕੂਲ ਦੇ ਅੰਦਰ ਸਾਰੀ ਘਟਨਾ ਹੋਈ ਹੋਵੇ, ਉਸੇ ਸਕੂਲ ਬੱਸ ਦੇ ਵਿੱਚ ਬੈਠ ਕੇ ਬੱਚੀ ਆਈ ਹੋਵੇ, ਆਪਣੀ ਕਲਾਸ ਦੇ ਵੱਲ ਉਹ ਜਾ ਰਹੀ ਹੋਵੇ, ਕਿ ਇੱਥੇ ਤੱਕ ਵੀ ਸਕੂਲ ਵਾਲਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਕਲਾਸ ਦੇ ਵਿੱਚ ਕੱਲ੍ਹ ਨੂੰ ਜੇਕਰ ਕੁਝ ਹੋ ਜਾਂਦਾ, ਉੱਥੇ ਵੀ ਇਹ ਆਖ ਦੇਣਗੇ ਕਿ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਕੋਈ ਅਟੈਂਡੈਂਟ ਨਹੀਂ ਸੀ ਨਾਲ। ਕਿੰਨੀ ਵਾਰ ਇਸ ਗੱਲ ਦਾ ਰੌਲਾ ਪੈ ਚੁੱਕਿਆ ਹੈ ਕਿ ਬੱਚੇ ਜਦੋਂ ਬੱਸਾਂ ਤੋਂ ਹੇਠਾਂ ਉਤਰਦੇ ਨੇ ਜਾਂ ਚੜ੍ਹਦੇ ਨੇ ਤਾਂ ਕਿਸੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਕਿੰਨੇ ਹੀ ਮਾਸੂਮ ਬੱਚੇ ਆਪਣੇ ਹੀ ਸਕੂਲ ਦੀ ਬੱਸਾਂ ਹੇਠਾਂ ਆਉਣ ਤੋਂ ਬਾਅਦ ਆਪਣੀ ਜਾਨ ਗਵਾ ਚੁੱਕੇ ਨੇ ਤੇ ਹਲੇ ਵੀ ਇਹ ਹਾਲ ਹੈ, ਜੋ ਸੈਕਟਰ 32 ਦੇ ਵਿੱਚ ਸਕੂਲ ਹੈ, ਉੱਥੇ ਇਹ ਘਟਨਾ ਵਾਪਰਦੀ ਹੈ ਤੇ ਬਾਅਦ ਦੇ ਵਿੱਚ ਉਹ ਆਖਦੇ ਨੇ ਕਿ ਅਸੀਂ ਡਰਾਈਵਰ ਨੂੰ ਗ੍ਰਿਫਤਾਰ ਕਰਵਾ ਦਿੱਤਾ ਹੈ। ਜਦੋਂ ਕਿ ਪਹਿਲਾਂ ਇਹ ਹੋਇਆ ਸੀ ਕਿ ਬੱਸ ਤੇ ਡਰਾਈਵਰ ਨੂੰ ਉੱਥੋਂ ਭਜਾਇਆ ਗਿਆ। ਪਰਿਵਾਰਕ ਮੈਂਬਰਾਂ ਸਮੇਤ ਉੱਥੇ ਮੌਜੂਦ ਬੱਚਿਆਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਉਹ ਕੈਮਰੇ ਵੀ ਉਤਾਰ ਲਏ ਗਏ ਨੇ ਜਿਹੜੇ ਕਿ ਕਦੇ ਬੰਦ ਹੀ ਨਹੀਂ ਹੋਏ। ਖੂਨ ਦੇ ਨਿਸ਼ਾਨ ਮਿਟਾ ਦਿੱਤੇ ਗਏ, ਸਬੂਤਾਂ ਦੇ ਨਾਲ ਛੇੜਛਾੜ ਕੀਤੀ ਗਈ ਤਾਂ ਕਿ ਆਪਣੇ ਪ੍ਰਬੰਧਕਾਂ ਨੂੰ, ਪ੍ਰਿੰਸੀਪਲਸ ਨੂੰ, ਹੋਰਾਂ ਨੂੰ ਬਚਾਇਆ ਜਾ ਸਕੇ। ਇਸ ਸਾਰੀ ਗੱਲ ਦਾ ਮਾਹੌਲ ਦੇਖਦੇ ਹੋਏ ਪੁਲਿਸ ਦੇ ਵੱਲੋਂ ਨਾ ਸਿਰਫ ਉਸ ਡਰਾਈਵਰ ਤੇ ਸਗੋਂ ਪ੍ਰਿੰਸੀਪਲ ਦੇ ਉੱਪਰ ਵੀ ਪਰਚਾ ਦਰਜ ਕੀਤਾ ਗਿਆ ਹੈ। ਪਰ ਇੱਥੇ ਇੱਕ ਗਲਤੀ ਅਸੀਂ ਮਾਪਿਆਂ ਦੀ ਵੀ ਮੰਨਾਂਗੇ, ਕਿਉਂਕਿ ਜੇਕਰ ਤੁਹਾਨੂੰ ਪਤਾ ਹੈ ਕਿ ਬੱਸ ਦੇ ਵਿੱਚ ਕੋਈ ਅਟੈਂਡੈਂਟ ਨਹੀਂ ਹੈ, ਤੁਸੀਂ ਆਪਣੇ ਬੱਚੇ ਨੂੰ ਸਕੂਲ ਬੱਸ ਤੱਕ ਚੜ੍ਹਾਉਣ ਜਾਂਦੇ ਹੋ, ਇਹ ਸਾਰੀ ਸੁਵਿਧਾਵਾਂ ਤੁਹਾਨੂੰ ਨਹੀਂ ਮਿਲਦੀਆਂ, ਤਾਂ ਤੁਸੀਂ ਵੀ ਸਕੂਲ ਦੇ ਵਿੱਚ ਫੋਨ ਕਰੋ ਕਿ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਭੇਜਾਂਗੇ, ਅਸੀਂ ਫੀਸ ਦੇ ਵਿੱਚ ਕਟੌਤੀ ਕਰਾਂਗੇ ਜੇਕਰ ਇਹ ਸਾਰੀਆਂ ਸਹੂਲਤਾਂ ਨਹੀਂ ਦਿੱਤੀਆਂ ਜਾਣਗੀਆਂ। ਫੀਸ ਭਰਦੇ ਸਮੇਂ ਇਹਨਾਂ ਸਾਰੀਆਂ ਗੱਲਾਂ ਦੇ ਬਾਰੇ ਜਾਣਕਾਰੀ ਤੁਸੀਂ ਖੁਦ ਰੱਖੋ। ਹਰ ਰੋਜ਼ ਬੱਚੇ ਨੂੰ ਜਦੋਂ ਬੱਸ ਦੇ ਵਿੱਚ ਚੜ੍ਹਾਉਣ ਜਾਵੋ ਤਾਂ ਉਸ ਸਮੇਂ ਦੇਖੋ ਕਿ ਉਹ ਸਾਰੀਆਂ ਸੁਵਿਧਾਵਾਂ ਜਿਹੜੀਆਂ ਕਿ ਉਹ ਕਾਗਜ਼ਾਂ ਦੇ ਵਿੱਚ ਲਿਖਦੇ ਨੇ ਕਿ ਦਿੱਤੀਆਂ ਜਾਣਗੀਆਂ, ਕਿ ਉਹ ਮਿਲ ਰਹੀਆਂ ਨੇ। ਇਹੋ ਜਿਹੀਆਂ ਘਟਨਾਵਾਂ ਹੋਣੀਆਂ ਬਹੁਤ ਹੀ ਜ਼ਿਆਦਾ ਮੰਦਭਾਗਾ ਹੈ। ਉਸ ਮਾਸੂਮ ਬੱਚੇ ਦਾ ਨਾ ਤਾਂ ਕੋਈ ਕਸੂਰ ਸੀ, ਨਾ ਹੀ ਉਸ ਨੂੰ ਕੋਈ ਜਾਣਕਾਰੀ ਸੀ ਕਿ ਉਸ ਦੇ ਨਾਲ ਇਹ ਸਭ ਕੁਝ ਕੀ ਹੋਣ ਵਾਲਾ ਹੈ। ਪਰ ਉਹ ਡਰਾਈਵਰ ਜਿਸਨੇ ਕਿ ਬੱਚੇ ਦੇ ਉਤਰਨ ਤੋਂ ਬਾਅਦ ਵੀ ਗੱਡੀ ਨੂੰ ਅੱਗੇ ਪਿੱਛੇ ਕੀਤਾ, ਤਾਂ ਉੱਥੇ ਮੌਜੂਦ ਲੋਕ ਇਹੀ ਆਖ ਰਹੇ ਨੇ ਕਿ ਕੀ ਲੋੜ ਸੀ ਉਸ ਨੂੰ ਗੱਡੀ ਅੱਗੇ ਪਿੱਛੇ ਕਰਨ ਦੀ, ਜਦੋਂ ਬੱਚੇ ਗੱਡੀ ਦੇ ਵਿੱਚੋਂ ਉਤਰਨਾ ਸ਼ੁਰੂ ਹੋ ਗਏ। ਜੇਕਰ ਇੱਥੇ ਕੋਈ ਅਟੈਂਡੈਂਟ ਹੁੰਦਾ, ਬੱਸ ਦੇ ਵਿੱਚ ਕੋਈ ਹੋਰ ਹੈਲਪਰ ਹੁੰਦਾ, ਤਾਂ ਉਹ ਦੇਖ ਸਕਦਾ ਸੀ ਕਿ ਕੋਈ ਬੱਚਾ ਗੱਡੀ ਦੇ ਵਿੱਚੋਂ ਉਤਰਿਆ ਤਾਂ ਨਹੀਂ। ਬੱਚਿਆਂ ਨੂੰ ਬਿਲਕੁਲ ਤਰਤੀਬ ਦੇ ਵਿੱਚ ਬੱਸ ਖੜ੍ਹੀ ਕਰਨ ਤੋਂ ਬਾਅਦ ਗਿਣਤੀ ਕਰਕੇ ਉਤਾਰਿਆ ਜਾਣਾ ਚਾਹੀਦਾ ਹੈ। ਉਸ ਤੋਂ ਬਾਅਦ ਉਹ ਕਲਾਸਾਂ ਦੇ ਵਿੱਚ ਜਾਂਦੇ। ਇੱਥੇ ਬੱਸ ਰੁਕੀ ਹੋਣੀ ਹੈ, ਕੁਝ ਸਮੇਂ ਦੇ ਲਈ ਉਹ ਰੁਕੀ ਹੋਣੀ ਹੈ, ਪਰ ਉਸ ਬੱਚੀ ਨੂੰ ਲੱਗਿਆ ਕਿ ਸਕੂਲ ਪਹੁੰਚ ਚੁੱਕੇ ਹਾਂ ਤੇ ਹੁਣ ਉਤਰ ਜਾਈਏ। ਜਿਵੇਂ ਹੀ ਉਹ ਬੱਸ ਤੋਂ ਹੇਠਾਂ ਉਤਰਦੀ ਹੈ, ਡਰਾਈਵਰ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਆਇਆ ਕਿ ਉਸਨੇ ਫਿਰ ਤੋਂ ਬੱਸ ਨੂੰ ਅੱਗੇ ਪਿੱਛੇ ਕਰਨਾ ਸ਼ੁਰੂ ਕਰ ਦਿੱਤਾ।
ਇਸ ਦੇ ਚਲਦੇ ਹੋਏ ਇਸ ਮਾਸੂਮ ਬੱਚੀ ਦੀ ਜਾਨ ਗਈ ਹੈ। ਬੱਸ ਦੇ ਅਗਲੇ ਟਾਇਰ ਦੇ ਹੇਠਾਂ ਅਮਾਇਰਾ ਆਈ, ਜਿਸ ਤੋਂ ਬਾਅਦ ਉਸ ਦੀਆਂ ਅੱਖਾਂ ਤੱਕ ਬਾਹਰ ਆ ਗਈਆਂ ਦੱਸੀਆਂ ਜਾ ਰਹੀਆਂ ਨੇ। ਇੱਕ ਮਾਸੂਮ ਬੱਚੇ ਦੀ ਜਿੰਦ ਜਾਨ ਦੇ ਉੱਪਰ ਇੰਨਾ ਕਹਿਰ ਜਦੋਂ ਹੋ ਜਾਵੇ ਕਿ ਉਹ ਬਚ ਪਾਵੇਗਾ? ਸਕੂਲ ਵਾਲੇ ਆਖਦੇ ਨੇ ਕਿ ਅਸੀਂ ਭੱਜੇ ਭੱਜੇ ਹਸਪਤਾਲ ਲੈ ਕੇ ਜਾ ਰਹੇ ਸੀ, ਪਰ ਉੱਥੇ ਮੌਜੂਦ ਬਾਕੀ ਬੱਚਿਆਂ ਦੇ ਮਾਪਿਓ ਜਿਹੜੇ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਆਏ ਸੀ, ਉਹ ਆਖਦੇ ਨੇ ਕਿ ਬੱਚਾ ਉਸ ਸਮੇਂ ਤੱਕ ਖਤਮ ਹੋ ਚੁੱਕਿਆ ਸੀ। ਇੱਕ ਦਰਦਨਾਕ ਅਤੇ ਮਾੜੀ ਘਟਨਾ ਹੋਈ ਹੈ, ਪਰ ਇਸ ਤੋਂ ਬਾਅਦ ਸਕੂਲ ਵਾਲਿਆਂ ਦੀ ਕੋਈ ਜ਼ਿੰਮੇਵਾਰੀ ਬਣਦੀ ਉਹਨਾਂ ਦੇ ਮੂੰਹੋਂ ਨਹੀਂ ਸੁਣੀ ਗਈ। ਪੁਲਿਸ ਦੇ ਵੱਲੋਂ ਫਿਲਹਾਲ ਪਰਚਾ ਦਰਜ ਕੀਤਾ ਗਿਆ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਵੀ ਮਾੜੀ ਘਟਨਾ ਨਾ ਹੋਵੇ। ਇਹ ਬੱਚੇ ਜਿਹੜੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ ਖਾਤਰ, ਆਪਣਾ ਭਵਿੱਖ ਬਣਾਉਣ ਦੇ ਖਾਤਰ, ਜਿਨ੍ਹਾਂ ਨੂੰ ਪਰਿਵਾਰਕ ਮੈਂਬਰ ਰੋਜ਼ ਤਿਆਰ ਕਰਕੇ ਇਸੇ ਉਮੀਦ ਦੇ ਵਿੱਚ ਭੇਜਦੇ ਨੇ ਕਿ ਕੱਲ੍ਹ ਨੂੰ ਇਹ ਵੀ ਕੁਝ ਬਣ ਜਾਣਗੇ, ਉਹਨਾਂ ਦੇ ਨਾਲ ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਆਪਣੀ ਮਿਹਨਤ ਤੇ ਮੁਸ਼ੱਕਤ ਦਾ ਪੈਸਾ ਮਾਪਿਓ ਬੱਚਿਆਂ ਤੇ ਲਾਉਂਦੇ ਨੇ, ਫੀਸਾਂ ਭਰਦੇ ਨੇ, ਪਰ ਜਦੋਂ ਉੱਥੇ ਇਹੋ ਜਿਹੀਆਂ ਅਣਗਹਿਲੀਆਂ ਹੋ ਜਾਣ ਤਾਂ ਆਪਣੀ ਜ਼ਿੰਮੇਵਾਰੀ ਨੂੰ ਵੀ ਸਮਝਣ ਅਤੇ ਪਹਿਲਾਂ ਤੋਂ ਹੀ ਦੇਖਣ ਕਿ ਕਿਹੜੀ-ਕਿਹੜੀ ਚੀਜ਼ ਦੀ ਲੋੜ ਸਕੂਲ ਦੇ ਅੰਦਰ ਹੈ, ਬੱਚਿਆਂ ਨੂੰ ਹੈ, ਅਤੇ ਉਹ ਸਾਰੀਆਂ ਲੋੜਾਂ ਪੂਰੀਆਂ ਕੀਤੀਆਂ ਜਾਣ।
ਕਾਨੂੰਨ ਕੀ ਕਰੂਗਾ?
ਇਹਨਾਂ ਤੇ ਕਾਰਵਾਈ ਕਰੋ। ਨਹੀਂ, ਇਹ ਚੰਗਾ ਕਰਦੇ ਪਏ।
ਮੇਰੀ ਬੱਚੀ ਦਾ ਯਾਰ ਕੀ ਹਾਲ ਕਰਤਾ?
ਓ ਭਾਈ ਸਾਹਿਬ, ਹਲੋ, ਏਦਾਂ ਨਹੀਂ ਕਰਨਾ ਯਾਰ, ਹੱਦ ਹੋ ਗਈ ਤੁਹਾਡੀ, ਕਮਾਲ ਕਰਦਾ ਯਾਰ।
ਡਰਾਈਵਰ ਉਹਨੂੰ ਅਕਲ ਨਹੀਂ, ਭੈਣ ਚੋਦ ਨਹੀਂ ਚਲਾਉਂਦੀ, ਭੈਣ ਦੀ ਲਾਨਾ ਦੀ। ਭੈਣ ਚੋਦ ਨਿਆਣੇ ਦੇ ਮਾੜੀ ਸੱਟ ਲੱਗਦੀ ਨਾ, ਉਹ ਨਹੀਂ ਬਰਦਾਸ਼ਤ ਹੁੰਦੀ, ਤੁਸੀਂ ਕੁੜੀ ਮਾਰਤੀ।
ਮੌਕੇ ਬਾਹਰ ਜਾ ਤੋਂ ਗੱਡੀ ਕਿਉਂ ਬਾਹਰ ਕੱਢਦੀ? ਗੱਡੀ ਉੱਥੇ ਰੁਕਣੀ ਚਾਹੀਦੀ।
ਭੈਣ ਚੋਦ, ਆਪਣੇ ਆਪ ਦੇ ਚਪੇੜਾਂ ਮਾਰਦੇ ਪਏ ਆ ਜੀ।
ਢਿੰਗਰੇ ਹੀ ਜਾਣਗੇ, ਢਿੰਗਰੇ ਜੀ, ਢਿੰਗਰੇ।
ਹਰੀ ਭਾਈ ਜਾਓ।
ਉਹ ਸਾਰੀ ਤਹਿਕੀਕਾਤ
ਡਰਾਈਵਰ ਨੇ ਗੱਡੀ ਥੱਲੇ ਦਿੱਤਾ, ਉਹ ਡਰਾਈਵਰ ਮਿਲਾਓ ਸਾਨੂੰ ਬਸ। ਸਾਡਾ ਡਰਾਈਵਰ ਮਿਲਾਓ ਤੇ ਡਰਾਈਵਰ
ਇਦਾਂ ਨਹੀਂ, ਹੁਣ ਪਤਾ ਕੀ ਹੈ, ਹੁਣ ਤੁਸੀਂ
ਬੱਚੇ ਸਾਰੇ ਸਾਂਝੇ ਹੀ ਹੁੰਦੇ ਆ ਜੀ, ਬੱਚੇ ਸਾਰੇ ਸਾਂਝੇ ਹੀ ਹੁੰਦੇ ਆ।
ਉਹ ਰੁਕ ਜਾ ਇੱਕ ਮਿੰਟ ਯਾਰ, ਇੱਕ ਮਿੰਟ।
ਸਾਨੂੰ ਡਰਾਈਵਰ ਨੂੰ ਮਿਲਾਓ, ਕੌਣ ਹੈ ਉਹ? ਬੁਲਾਓ, 3 ਘੰਟੇ ਹੋ ਗਏ ਬਾਹਰ ਖੜੇ ਨੂੰ, ਸਾਡੀ ਸਾਡੇ ਤੋਂ ਗਲਤੀ ਹੋਈ ਹੈ ਡਰਾਈਵਰ।
ਆਪਣੀ ਜਿਹੜੀ ਨਲਾਇਕੀ ਨੂੰ ਛੁਪਾਇਆ ਜਾ ਰਿਹਾ ਸ਼ਰੇਆਮ। ਇਹ 'ਚ ਰੋਜ਼ ਹੁੰਦਾ ਜੀ ਇੱਥੇ ਡੇਲੀ। ਇਹ 'ਚ ਕੋਈ ਲਾਅ ਐਂਡ ਆਰਡਰ ਨਹੀਂ ਹੈ। ਸਕੂਲ ਦੇ ਬਾਹਰ ਸ਼ਰੇਆਮ ਲੜਾਈਆਂ ਹੁੰਦੀ ਹੈ, ਗੁੰਡਾਗਰਦੀ ਹੁੰਦੀ ਹੈ। ਸਕੂਲ ਦੇ ਅੰਦਰ ਵੀ ਸ਼ਰੇਆਮ ਬੱਸਾਂ ਵਾਲੇ ਓਵਰ ਸਪੀਡ ਕਰਦੇ ਆ। ਉਸ ਤੋਂ ਬਾਅਦ ਵੀ ਕੋਈ ਵੀ ਇਹਦੇ 'ਚ ਪ੍ਰਿੰਸੀਪਲ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ। ਇਹ 'ਚ ਪ੍ਰਿੰਸੀਪਲ ਵੀ ਰਲਿਆ ਮਿਲਿਆ ਹੋਇਆ। ਨਹੀਂ ਜੀ, ਅਸੀਂ ਨਹੀਂ ਦੇਖਿਆ ਜੀ। ਇਹ ਮਾਰਨਿੰਗ ਦੀ ਗੱਲ ਹੈ ਇਹ ਜੀ, ਇੱਥੇ ਦੀ ਗੱਲ ਹੈ, ਸਵੇਰੇ 8:30 ਵਜੇ ਦੇ ਕੋਲ ਦੀ ਗੱਲ ਹੈ। ਬੱਚੀ ਆ ਰਹੀ ਸੀ ਤੇ ਉਹਦੇ ਉੱਤੋਂ ਵੈਨ ਡਰਾਈਵਰ ਵੱਲੋਂ ਬੱਸ ਚੜਾਈ ਗਈ ਹੈ ਔਰ ਉਸ ਤੋਂ ਬਾਅਦ ਇਸ ਟਾਈਮ ਨਾ ਇਸ ਟਾਈਮ ਮੌਕੇ ਤੇ ਬੱਸ ਡਰਾਈਵਰ ਹੈ, ਬੱਸ ਵੀ ਸਕੂਲ ਦੇ ਬਾਹਰ ਚਲੇ ਗਈ, ਬੱਸ ਵੀ ਕਿੱਥੇ ਗਈ ਤੇ ਵੈਨ ਡਰਾਈਵਰ ਵੀ ਕਿੱਥੇ ਗਿਆ, ਇਸ ਟਾਈਮ ਕੁਝ ਨਹੀਂ ਪਤਾ ਉਹਦਾ। ਬੱਚਾ ਜੀ ਆਪਣੇ ਕਲਾਸ 'ਚ ਜਾ ਰਿਹਾ ਸੀਗਾ। ਇੰਨੇ ਜੋ ਪਤਾ ਲੱਗਿਆ ਮੈਨੂੰ ਕਿ ਉਹ ਕਲਾਸ 'ਚ ਜਾ ਰਿਹਾ ਸੀ ਤੇ ਉਹਦੇ ਕੋਲ ਜਿਹੜੀ ਵੈਨ ਸੀਗੀ, ਉਹਦੇ ਕੋਲ ਜਿਹੜੀ ਆਈ ਹੈ, ਉਹਦੇ ਉੱਤੋਂ ਜਿਹੜੀ ਵੈਨ ਲੰਘੀ ਆ ਔਰ ਬੱਚੇ ਨੂੰ ਡੀਐਮਸੀ ਹਸਪੀਟਲ ਲੈ ਕੇ ਗਏ ਗਏ ਉਹਦੇ ਪਤਾ ਲੱਗਿਆ ਕਿ ਉਹਦੀ ਔਨ the spot death ਹੋ ਚੁੱਕੀ ਸੀ। ਇੱਕ ਜਿਹੜੀ ਮਾਇਰਾ ਦੇ ਨਾਮ ਹੈ ਉਹਦੇ ਕੁੜੀ ਦਾ ਤੇ ਉਹਦੇ ਫਾਦਰ ਦਾ ਨਾਮ ਅਰੁਣ ਸੂਦ ਹੈ ਜੀ, ਜੀਕੇ ਸਟੇਟ ਉਹ ਰਹਿੰਦੇ ਆ ਜੀ। ਔਰ ਸਾਡੇ ਵੱਲੋਂ ਜੀ ਅਸੀਂ 10:40 ਦੀ ਛੁੱਟੀ ਦਾ ਟਾਈਮ ਹੈ ਸਕੂਲ ਦਾ, ਅਸੀਂ ਜੀ ਇੱਥੇ ਗੇਟ ਖੜਕਾਉਂਦੇ ਰਹਿ ਗਏ।
ਕੀਮਤ ਨਹੀਂ, ਕੋਈ ਕੀਮਤ ਨਹੀਂ। ਸਾਡੇ ਤੋਂ ਪੈਸੇ ਲੈ ਲਓ ਜਿੰਨੇ ਲੈਣੇ, ਸਾਡਾ ਪੁੱਤ ਮੋੜ ਦਿਓ, ਸਾਡਾ ਪੁੱਤ ਮੋੜ ਦਿਓ ਕਿਸੇ ਤਰ੍ਹਾਂ। ਹਾਏ ਹਾਏ, ਸਾਡਾ ਪੁੱਤ ਮੋੜ ਦਿਓ। ਹਾਏ, ਚਲੀ ਗਈ ਆ।
नहीं कहूँगी, मैं कुछ नहीं कहूँगी।
ਪ੍ਰਿੰਸੀਪਲ ਨੇ?
नहीं।
ਪ੍ਰਿੰਸੀਪਲ ਮੈਮ ਕਿਉਂ ਨਹੀਂ ਆਣਾ ਮਾਈ ਤੱਕ ਜੀ? ਮੈਮ, ਸਕੂਲ ਵੱਲੋਂ ਕੈਮਰੇ ਹਟਾਏ ਗਏ, ਕੀ ਤੁਹਾਨੂੰ ਇਹ ਲੱਗਦਾ ਹੈ ਕਿ ਠੀਕ ਹੈ?
सर, कैमरे मुझे नहीं पता आप
ਛੇੜਖਾਨੀ ਹੋਈ ਹੈ ਕੈਮਰੇ ਨਾਲ ਵੀ?
ਛੇੜਖਾਨੀ, ਬਲੱਡ ਕੋਟ ਤੇ ਵੀ ਹਟਾਇਆ ਗਿਆ ਹੈਗਾ ਉੱਤੋਂ।
ਮੈਮ, ਇਸ ਚੀਜ਼ ਨੂੰ ਮੰਨਦੇ ਹੋ ਵੀ ਕਈ ਅਣਗਹਿਲੀਆਂ ਸੀਗੀਆਂ, ਉਹਦੇ ਵਿੱਚ ਫੀਮੇਲ ਅਟੈਂਡੈਂਟ ਵੀ ਨਹੀਂ ਸੀ, ਬੱਸ ਸਕੂਲ ਬੱਸ ਦੇ ਵਿੱਚ ਕੋਈ ਅਟੈਂਡੈਂਟ ਨਹੀਂ ਸੀਗਾ, ਇਹ ਚੀਜ਼ ਮੰਨਦੇ ਹੋ ਤੁਸੀਂ?
सर, बात ऐसी है, मैं क्या कह रही हूँ आपसे, जब मैंने वहाँ देखा ही नहीं है, मैंने देखा हो तो मैं कुछ बोलूँ।
ਮੈਮ, ਤੁਸੀਂ ਇੱਥੇ ਆਏ ਹੋ, ਕਿਸ ਬਿਹਾਫ ਤੇ ਆਏ ਹੋ? ਸਕੂਲ ਦੇ ਬਿਹਾਫ ਤੇ ਆਏ ਹੋ?
सर, मैं स्कूल के बिहाफ पे नहीं आई, as a human, no doubt school के behalf पे भी हैं।
तो as एज ए ह्यूमन ही मैं तो आप क्या तो आप क्या बच्ची के साथ खड़े रहेंगे, स्कूल प्रशासन के साथ खड़े रहेंगे?
क्या फेस करूँ? सर, प्लीज ऐसे क्वेश्चन आप मेरे से ना।
मैम, आप आए, अगर आप स्कूल की तरफ से आए हैं, आप सब टीचर हो?
सर, हम पेरेंट्स से मिलने आए।
आप पेरेंट्स से मिलने आए हैं, तो इसका मतलब आप जानते हैं, आपको लगता है कि स्कूल की गलती है कहीं ना कहीं?
क्या बातचीत हुई उन्होंने?
सर, वो इस पे हम
पेड़ों से जिन को मिलने आए हैं, उनसे बातचीत हुई आपकी?
नहीं, पेरेंट्स के साथ, मदर के साथ बात हुई है।
क्या क्या बोला, क्या कहा गया उन्होंने?
सर, उन्होंने कुछ नहीं कहा है। वो इस हालत में हो ही नहीं सकती है इस टाइम, तो उनको पता ही नहीं चलेगा कौन आ रहा है, कौन जा रहा है। इस स्टेज में किसी को कुछ नहीं पता चलता है, सालों बाद भी नहीं पता चलता है। आप please, I can't say more than.
ਅੱਜ ਜੋ ਸਕੂਲ ਦੇ ਵਿੱਚ ਵਾਪਰਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
बहुत बहुत दुखदाई हृदय को चीरने वाली घटना हुई, जिसमें एक बच्चे को बस से चोट लगी और बाद में जो है उसको अस्पताल भेजा।
ਪਰ ਸਰ, ਸਵਾਲ ਸਕੂਲ ਪ੍ਰਸ਼ਾਸਨ ਦੇ ਉਠਾਏ ਜਾ ਰਹੇ ਨੇ, ਉਸ ਹਾਦਸੇ ਤੋਂ ਬਾਅਦ ਜੋ ਸਕੂਲ ਵੱਲੋਂ ਕਾਰਵਾਈ ਕੀਤੀ ਗਈ ਹੈ, ਉਸ ਤੋਂ ਪਰਿਜਨ ਵੀ ਬਹੁਤ ਨਾਰਾਜ਼ ਨੇ, ਜੋ ਕਿ ਇੱਕ ਮੰਦਭਾਗੀ ਘਟਨਾ ਜ਼ਿਆਦਾ ਹੈ, ਹਾਦਸੇ ਤੋਂ ਵੱਧ ਦੁੱਖ ਇਹ ਦਿੰਦੀ ਹੈ ਸਕੂਲ ਪ੍ਰਸ਼ਾਸਨ ਦਾ ਬੱਚੀ ਦੇ ਨਾਲ ਨਾ ਖੜੇ ਹੋਣਾ। ਸਰ, ਜਿੱਥੇ ਬੱਚੀ ਦਾ ਐਕਸੀਡੈਂਟ ਹੋਇਆ, ਉੱਥੇ ਬਲੱਡ ਤੱਕ ਸਕੂਲ ਵੱਲੋਂ ਸਾਫ਼ ਕਰਵਾ ਦਿੱਤਾ ਗਿਆ, ਜਿਹੜਾ ਕਿ ਪਰਿਜਨਾਂ ਦਾ ਇਲਜ਼ਾਮ ਹੈ, ਜਿਹੜਾ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ। ਉਸ ਤੋਂ ਬੱਚੀ ਨੂੰ ਤੁਸੀਂ ਸਕੂਲ ਜਿਹੜੀ ਵੀ ਗੱਡੀ ਛੱਡਣ ਜਾਂਦੀ ਹੈ, ਉਹ ਬੱਚੀ ਨੂੰ ਐਜ਼ it ਛੱਡ ਕੇ ਉੱਥੋਂ ਨਿਕਲਣ ਦੀ ਕਰਦੇ ਨੇ। ਕੋਈ ਸਕੂਲ ਦਾ ਸਟਾਫ ਉੱਥੇ ਮੌਜੂਦ ਨਹੀਂ।
सुबह 8:25 पे एक टीचर मेरे पास आया, उसने ये बताया कि बच्चे को चोट लग गई है। मैंने तुरंत जो है और बच्चा जो है मेडिकल रूम में हम ले गए। उसके बाद मैंने जो है ड्राइवर गाड़ी को बुलाया, तुरंत बच्चे चार टीचर्स साथ में भेजे और बच्चे को तुरंत अस्पताल भेज दिया।
सर, जो स्कूल प्रशासन, जो सरकार के आदेश है, स्कूल में एक फीमेल अटेंडेंस भी होनी चाहिए, फर्स्ट एड किट होनी चाहिए, तो स्कूल बस में ऐसा कुछ भी नहीं था। ये स्कूल परिजनों का आरोप है, जो बच्चे के परिजन है, उनका आरोप है आप।
जो बसें हैं सारी की सारी प्राइवेट ऑपरेटर्स की बसेस हैं, जिसके अंदर जो है कैमरे भी लगे हुए हैं और उसके अंदर जो है कंडक्टर, मेल कंडक्टर था, फीमेल कंडक्टर किसी भी बस में नहीं लगी।
नहीं लगा जी, कोई कैमरा नहीं लगा है। Sir, female.
फिर उसके जो दाग थे वो क्यों मिटाए गए आपकी तरफ से?
नहीं, हमारी तरफ से ऐसी कोई कार्रवाई नहीं हुई।
ब्लड तो होना चाहिए ना वहाँ पर।
ब्लड होना चाहिए, नहीं होना चाहिए तो जांच का विषय है, लेकिन मेरे हिसाब से जो है मैं तो अभी वहाँ पर सुबह से यहीं पे बैठा हूँ, यहीं पे लोगों के साथ बातचीत कर रहा हूँ।
तो सर, वो ड्राइवर कहाँ गया जिससे हादसा हुआ?
ड्राइवर या पुलिस की हिरासत में।
ड्राइवर पुलिस। तो क्या स्कूल प्रशासन ने उसको पुलिस में दिया है या वो पुलिस ने खुद उसको अरेस्ट किया है?
नहीं, हमने ही सुबह अपने पास बैठाया तो फिर पुलिस बुलाई थी।
जी।
उसके बाद जो पुलिस को हमने दे दिया, तो उस गाड़ी की जो कागज़ कुगज थे सारे, वो भी हमने दे दिए।
घर वालों पे ये भी आरोप लगाया जा रहा है कि जो सीसीटीवी है, वो सीसीटीवी वो भी उसके साथ भी छेड़खानी की गई है।
नहीं, सारे सीसीटीवी कैमरे वहीं पर हैं। हमने डीवीआर में सारा पुलिस को दे दिया, पुलिस ने डीवीआर और कैमरे की रिकॉर्डिंग वगैरह अपने पास रख ली।
तो सर, ये जो ब्लड मिटाने की बात की जा रही है, जो एविडेंस मिटाने की बात की जा रही है बच्चे के परिवार की तरफ से, उसके बारे में आप क्या कहना चाहेंगे?
नहीं, ऐसी कोई मेरी जानकारी में ऐसी कोई भी जो है चीज़ नहीं हुई है।
तो क्या आप मीडिया को वो जगह दिखा सकते हैं जहाँ पे होगा ब्लड? तो वहीं पे होगा ना सर?
हाँ जी, बिल्कुल बिल्कुल देख सकते हैं आप, वो है जहाँ पर हादसा हुआ वहाँ पर जा सकते हैं और जो सारी जगह का मुआयना कर सकते हैं।
ਆ ਦੇਖੋ ਜੀ, ਸਕੂਲ ਵਾਲਿਆਂ ਨੇ ਸਾਰੇ ਸਬੂਤ ਮਿਟਾ ਦਿੱਤੇ ਨੇ। ਇੱਥੇ ਖੂਨ ਦੇ ਧੱਬੇ ਸੀ ਜੋ ਸੀ ਬੱਚੇ ਦੇ, ਸਾਰੇ ਇਹਨਾਂ ਨੇ ਮਿਟਾ ਦਿੱਤੇ ਨੇ। ਕੈਮਰੇ ਨੇ ਸਭ, ਉਹ ਵੀ ਚੱਕ ਦਿੱਤੇ ਨੇ, ਡੀਵੀਆਰਾਂ ਸਾਰੀਆਂ ਲੁਕੋ ਦਿੱਤੀਆਂ ਨੇ। ਦੇਖੋ ਸਾਰਾ ਇੱਥੇ, ਆਹ ਦੇਖੋ, ਸਾਰਾ ਕਲੀਨ ਕਰ ਦਿੱਤਾ।
ਬੱਚਾ ਕਿੰਨੇ ਸਾਲ ਦਾ ਸੀ?
ਬੱਚਾ ਜੀ 7 ਸਾਲ ਦਾ, 7 ਸਾਲ ਦੀ ਬੇਟੀ ਸੀਗੀ ਜੀ।
ਔਰ ਦੇਖੋ ਸਾਹਮਣੇ ਗੇਟ ਆ, ਗੇਟ ਤੋਂ ਕੋਈ ਉਹਨਾਂ ਦਾ ਸਟਾਫ ਉਹ ਸਾਹਮਣੇ ਖੜਾ, ਕੋਈ ਆ ਕੇ ਭੇਜਿਆ ਆਇਆ ਨਹੀਂ ਉੱਥੇ।
8ਵੀਂ ਕਲਾਸ ਦੇ ਬੱਚੇ ਨੇ ਬੱਚੇ ਦੀ ਬੋਡੀ ਚੁੱਕੀ ਹੈ, ਕਿਸੇ ਸਟਾਫ ਦੀ ਹਿੰਮਤ ਨਹੀਂ ਪਈ। ਉਹ ਦੇਖੋ ਸਟਾਫ ਕਿੰਨੀ ਦੂਰ ਖੜਾ ਵਾ।
ਕੋਈ ਨਹੀਂ ਆਇਆ ਇੱਥੇ। ਉਹ ਦੇਖੋ ਗੇਟ ਵੱਲ ਕੈਮਰਾ ਘੁਮਾਓ, ਕਿੰਨੀ ਦੂਰ ਆ, ਕੋਈ ਨਹੀਂ ਇੱਥੇ ਆਇਆ।
ਇਸ ਵੇਲੇ ਸਕੂਲ ਦੀ ਛੁੱਟੀ ਆ ਤਾਂ ਸ਼ਾਂਤੀ ਹੈ, ਸਵੇਰੇ ਸਵੇਰੇ ਤਾਂ ਬੱਚੇ ਆਉਂਦੇ ਆ, ਚਹਿਲ ਪਹਿਲ ਹੀ ਬਥੇਰੀ ਹੁੰਦੀ ਹੈ।
ਨਾਲੇ ਬੱਚੇ ਉਤਰੇ ਹੀ ਨਹੀਂ, ਕੁਝ ਨਹੀਂ ਹੋਇਆ ਉਨੀ ਦੇਰ ਬੱਸ ਬੈਕ ਕਰਨ ਜਾਂ ਅੱਗੇ ਕਰਨ ਦਾ ਮਤਲਬ ਹੀ ਨਹੀਂ। ਹਾਂਜੀ।
ਅਣਗਹਿਲੀ ਦਾ ਅਣਗਹਿਲੀ ਹੈ ਪੂਰੀ।
ਅਣਗਹਿਲੀ ਪੂਰੀ ਸਟਾਫ ਦੀ ਹੈ ਜੀ। ਚਲੋ ਉਹ ਤਾਂ ਠੀਕ ਹੈ ਜੋ।